ਆਪਾਂ ਅ, ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਦੇ ਵਿੱਚ ਬੜੇ ਲੰਬੇ ਲੰਬੇ ਵਾਅਦੇ ਕੀਤੇ ਸੀਗੇ ਪੰਜਾਬ ਦੇ ਲੋਕਾਂ ਦੇ ਨਾਲ। ਉਹ ਸਪੈਸ਼ਲ ਬਿਜਲੀ ਦੀ ਸਬਸਿਡੀ ਦੀ ਗੱਲ ਕੀਤੀ ਸੀ, ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲ ਕੀਤੀ ਸੀ, ਲਾਅ ਐਂਡ ਆਰਡਰ ਦੀ ਗੱਲ ਕੀਤੀ ਸੀ, ਰੇਤਾ ਦੀ ਗੱਲ ਕੀਤੀ ਸੀ, ਲੇਕਿਨ ਅੱਜ ਸਾਰੇ ਮੋਰਚਿਆਂ ਤੇ ਆਮ ਆਦਮੀ ਪਾਰਟੀ ਸਰਕਾਰ ਫੇਲ ਹੋ ਗਈ ਹੈ। ਔਰ ਅੱਜ ਜਿਹੜਾ ਇਹ ਕੱਲ੍ਹ ਨਾਦਰਸ਼ਾਹੀ ਫਰਮਾਨ ਅ, ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਜਿਹੜੀ ਤਿੰਨ ਤੋਂ ਯੂਨਿਟ ਤੋਂ ਨੀਚੇ ਸਬਸਿਡੀ ਦੀ ਜਦੋਂ ਚੀਫ ਮਿਨਿਸਟਰ ਸੀਗੇ ਕਾਂਗਰਸ ਪਾਰਟੀ, ਅੱਜ ਉਹ ਵਾਪਸ ਲੈ ਲਿੱਤੀ ਗਈ ਹੈ। ਇੱਕ ਪਾਸੇ ਤਾਂ ਕਹਿੰਦੇ ਆ ਕਿ ਅਸੀਂ ਬਿਜਲੀ ਮੁਫਤ ਦੇ ਰਹੇ ਹਾਂ, ਦੂਸਰੇ ਪਾਸੇ ਲੋਕਾਂ ਤੇ ਇੱਕ ਹੋਰ ਬੋਝ ਪਾਤਾ ਔਰ ਉਹਦੇ ਨਾਲ ਜਿਹੜਾ ਪੈਟਰੋਲ ਡੀਜ਼ਲ ਇਕਾਨਵੇਂ ਰੁਪਏ ਨੱਬੇ ਇਕਾਹਠ ਪੈਸੇ ਦਾ ਰੇਟ ਵਧਾਤਾ। ਉਹਦੇ ਨਾਲ ਜਿਹੜਾ ਆਮ ਲੋਕ ਪਹਿਲਾਂ ਹੀ ਜਿਹੜਾ ਬੇਰੋਜ਼ਗਾਰੀ ਔਰ ਗਰੀਬੀ ਤੋਂ ਜੂਝ ਰਿਹਾ ਹੈ, ਲੇਕਿਨ ਇਹਦੇ ਨਾਲ ਉਹਨਾਂ ਤੇ ਹੋਰ ਆਰਥਿਕ ਬੋਝ ਪਾਤਾ। ਔਰ ਇਹ ਸਰਕਾਰ ਜਦੋਂ ਚੁਣ ਕੇ ਆਈ ਸੀ, ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀ ਕਿ ਆਮ ਆਦਮੀ ਦੀ ਸਰਕਾਰ ਹੈ, ਔਰ ਅੱਜ ਇਹਨਾਂ ਦੀ ਅਸਲੀਅਤ ਸਾਰਿਆਂ ਦੇ ਸਾਹਮਣੇ ਆ ਗਈ ਹੈ। ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਵਿੱਚ ਇਸ ਇਸ਼ੂ ਨੂੰ ਲੈ ਕੇ ਪਹਿਲਾਂ ਤਾਂ ਹੈ, ਫਿਰ ਅਸੀਂ ਗਲੀ ਗਲੀ ਮੁਹੱਲੇ 'ਚ, ਬਲਾਕ ਲੈਵਲ ਤੇ, ਬੂਥ ਲੈਵਲ ਤੇ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੈ, ਚਾਹੇ ਬਾਈ ਇਲੈਕਸ਼ਨ ਹੈ, ਲੋਕ ਇਹਨਾਂ ਨੂੰ ਮਜ਼ਾ ਚਖਾਣਗੇ ਤਾਂ ਕਿ ਇਹ ਜਿਹੜੇ ਵੱਧਦੇ ਰੇਟ ਹੈ ਵਾਪਸ ਲੈ ਸਕਣ। ਦੇਖੋ, ਅ, ਤੁਸੀਂ ਚੈੱਕ ਕਰੋ, ਨੇ ਆਣਾ ਹੁੰਦਾ ਹੈ, ਉਹ ਪਹਿਲਾਂ ਐਡਵਰਟਾਈਜ਼ਮੈਂਟ ਬੜੇ ਜ਼ੋਰਾਂ ਸਤਰ ਤੇ ਹੁੰਦੀ ਹੈ। ਸੱਤ ਸੌ ਕਰੋੜ ਰੁਪਇਆ ਇਹਨਾਂ ਦਾ ਐਡਵਰਟਾਈਜ਼ਮੈਂਟ ਦਾ ਬਜਟ ਹੈ, ਜਿਹੜਾ ਕਿ ਕਾਂਗਰਸ ਵੇਲੇ ਸੱਤਰ ਕਰੋੜ ਵੀ ਨਹੀਂ ਸੀਗਾ। ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਹੈ, ਸਿਰਫ ਆਪਣਾ ਚਿਹਰਾ ਦਿਖਾਉਣ ਵਾਸਤੇ ਇਹ ਐਡਵਰਟਾਈਜ਼ਮੈਂਟ ਤੇ ਰੋੜ ਰਿਹਾ ਹੈ ਔਰ ਦੂਜੇ ਪਾਸੇ ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਬੜੀ ਸ਼ਰਮਨਾਕ ਗੱਲ ਹੈ ਔਰ ਜਲਦੀ ਲੋਕ ਇਹਦਾ ਜਵਾਬ ਦੇਣਗੇ ਆਉਣ ਵਾਲੀਆਂ ਚੋਣਾਂ ਦੇ ਵਿੱਚ। ਦੇਖੋ, ਅਸੀਂ ਤਾਂ ਬੇਸਿਕਲੀ ਡੈਮੋਕ੍ਰੇਸੀ 'ਚ ਕੀ ਹੁੰਦਾ ਹੈ ਕਿ ਆਪੋਜੀਸ਼ਨ ਦਾ ਕੰਮ ਹੈ ਆਵਾਜ਼ ਉਠਾਉਣਾ। ਅਸੀਂ ਆਵਾਜ਼ ਰੇਜ਼ ਕਰਾਂਗੇ। ਅੱਜ ਸਾਡਾ ਧਰਨਾ ਡਿਸਟ੍ਰਿਕਟ ਲੈਵਲ ਤੇ ਹੈ, then ward level ਤੇ ਜਾਏਗਾ, ਬਲਾਕ ਲੈਵਲ ਤੇ ਜਾਏਗਾ, ਫਿਰ ਇਹ ਧਰਨਾ ਬੂਥ ਲੈਵਲ ਤੇ ਜਾਏਗਾ, ਜਦੋਂ ਤੱਕ ਇਹ ਰੇਟ ਵਾਪਸ ਨਹੀਂ ਲੈਂਦੇ।
ਧਰਨਾ ਪ੍ਰਦਰਸ਼ਨ, ਜਿੱਦਾਂ ਤੁਹਾਨੂੰ ਪਤਾ ਹੈ, ਸਾਡੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ ਸਾਡੇ ਆਮ ਲੋਕਾਂ ਦਾ ਗਲਾ ਘੋਟਤਾ ਹੈ। ਤਿੰਨ ਰੁਪਏ ਬਿਜਲੀ ਦੀ ਯੂਨਿਟ ਬਣਾ ਵਧਾਤੀ ਹੋਈ ਹੈ ਔਰ ਜਿਹੜੀ ਕਿ ਸਾਡੇ ਕਾਂਗਰਸ ਸਰਕਾਰ ਨੇ ਘਟਾਈ ਸੀ, ਅਸੀਂ ਸਬਸਿਡੀ ਦੇ ਰਹੇ ਸੀਗੇ, ਉਹਨੇ ਉਹ ਰੱਦ ਕਰਤਾ ਤੇ ਹੁਣ ਉਹਨਾਂ ਨੇ ਨਵਾਂ ਮੈਮੋਰੈਂਡਮ ਲਿਆਂਦਾ ਔਰ ਤਿੰਨ ਰੁਪਏ ਪਰ ਯੂਨਿਟ ਵਧਾਤਾ, ਜਿਹੜਾ ਕਿ ਬਹੁਤ ਸਾਰਾ ਸਾਡੀ ਆਮ ਜਨਤਾ ਤੇ ਪੈਣਾ। ਔਰ ਉਹਨਾਂ ਨੇ ਤਕਰੀਬਨ ਪੈਂਹਠ ਪੈਸੇ ਪੈਟਰੋਲ ਮਗਰ ਵਧਾਤੇ ਔਰ ਪਚਾਨਵੇਂ ਪੈਸੇ ਜਿਹੜਾ ਤਕਰੀਬਨ ਇੱਕ ਰੁਪਿਆ ਹੀ ਹੋ ਗਿਆ, ਉਹਨਾਂ ਨੇ ਪਰ ਲੀਟਰ ਤੇ ਵਧਾਤਾ। ਜੇ ਪੰਜ ਲੀਟਰ ਤੇਲ ਪਵਾਉਂਦੇ ਆ, ਅਪਰੋਕਸੀਮੇਟ ਪੰਜ ਰੁਪਏ ਸਾਨੂੰ ਫਾਲਤੂ ਦੇਣੇ ਪੈ ਗਏ ਇੱਕ ਆਮ ਬੰਦੇ ਨੂੰ, ਉਹ ਕਿੱਥੋਂ ਭਰਾਂਗੇ? ਜਿਹੜੀ ਕਿ ਸਰਕਾਰ ਵੋਟਾਂ ਲੈਣ ਵੇਲੇ ਇਹਨਾਂ ਨੇ ਸਾਡੇ ਜਿਹੜੇ ਮੈਮੋਰੈਂਡਮ ਸੀ ਉਹ ਕੰਟੀਨਿਊ ਰੱਖੇ, ਉਹਨਾਂ ਨੂੰ ਰੱਦ ਕਰਕੇ ਹੁਣ ਇਹਨਾਂ ਨੇ ਰੇਟ ਬਿਜਲੀ ਦੇ ਵਧਾਤੇ, ਪੈਟਰੋਲ ਦੇ ਵਧਾਤੇ। ਅਸੀਂ ਇਹ ਸਭ ਨਹੀਂ ਹੋਣ ਦੇਵਾਂਗੇ ਔਰ ਇਹ ਸਰਕਾਰ ਨੂੰ ਵਾਪਸ ਲੈਣੇ ਹੀ ਪਊਗੇ। ਇਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਜਿੰਨੀ ਦੇਰ ਤੱਕ ਇਹ ਸਰਕਾਰ, ਲੋਟੂ ਸਰਕਾਰ, ਇਹ ਆਪਣਾ ਇਹ ਜਿਹੜੇ ਨਵਾਂ ਇਹਨਾਂ ਨੇ ਤਿੰਨ ਰੁਪਏ ਪਰ ਯੂਨਿਟ ਵਧਾਤੀ, ਵਾਪਸ ਨਹੀਂ ਲੈਂਦੀ, ਉਨੀ ਦੇਰ ਅਸੀਂ ਇਹ ਧਰਨਾ ਪ੍ਰਦਰਸ਼ਨ ਕਰਦੇ ਰਵਾਂਗੇ। ਧੰਨਵਾਦ। ਦੇਖੋ, ਸਰਕਾਰ ਧਰਨੇ ਲਾਣੇ ਬੰਦ ਕੀ ਕਰਾਂਗੇ, ਮਜਬੂਰੀ ਤੁਸੀਂ ਦੇਖ ਸਕਦੇ ਹੋ। ਲਾਸਟ ਟਾਈਮ ਵਾਰਡ ਨੰਬਰ ਪੰਜ ਦੇ ਇਹਨਾਂ ਦਾ ਆਪਣਾ ਮੌਜੂਦਾ ਜਿਹੜਾ ਕੈਂਡੀਡੇਟ ਦੀ, ਜਿਹਨੂੰ ਇਹ ਸੋਚ ਰਹੇ ਸੀ ਟਿਕਟ ਦੇਣ ਦੀ ਸੋਚ ਰਹੇ, ਦੇਣੀ ਨਹੀਂ ਦੇਣੀ ਬਾਅਦ ਦੀ ਗੱਲ ਹੈ, ਉਹ ਖੁਦ ਧਰਨੇ ਲਗਾ ਰਿਹਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਹੋਏ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਖੁਦ ਸਕੂਲਾਂ ਦੇ ਬਾਹਰ ਧਰਨੇ ਲੈ ਗਿਆ। ਇਸ ਤੋਂ ਬਾਅਦ ਇਹ ਧਰਨੇ ਕਿੱਥੋਂ ਬੰਦ ਕਰੂਗੇ?
ਅੱਜ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਆ ਆਪ ਪਾਰਟੀ ਦੀ, ਇਹ ਸਰਕਾਰ ਲੋਕ ਤਾਂ ਸੋਚ ਰਹੇ ਸੀ ਕਿ ਕੁਛ ਜਿਹੜੀ ਇੰਨੀ ਮਹਿੰਗਾਈ ਆ ਲੋਕਾਂ ਨੂੰ ਕੋਈ ਰਾਹਤ ਮਿਲੂਗੀ, ਪਰ ਅੱਜ ਸਰਕਾਰ ਦਾ ਅੱਧਾ ਸਮਾਂ ਗੁਜ਼ਰ ਗਿਆ, ਢਾਈ ਸਾਲ ਨਿਕਲ ਗਏ। ਅੱਜ ਢਾਈ ਸਾਲਾਂ ਦੇ ਵਿੱਚ ਹਰ ਬੰਦੇ ਤੇ ਇੰਨਾ ਬੋਝ ਪਾ ਰਹੇ ਨੇ। ਅੱਜ ਪੈਟਰੋਲ, ਡੀਜ਼ਲ, ਤੁਸੀਂ ਆ ਬਿਜਲੀ ਦੇਖੋ ਜਿਹੜੀ ਸਬਸਿਡੀ ਖਤਮ ਕਰਤੀ, ਔਰ ਲਾਅ ਐਂਡ ਆਰਡਰ ਦੀ ਇੰਨੀ ਮਾੜੀ ਹਾਲਤ ਹੈ ਪੰਜਾਬ ਦੇ ਵਿੱਚ। ਅੱਜ ਲੋਕ ਇਹ ਸੋਚਦੇ ਕਿ ਇਹ ਗਲਤ ਲੋਕਾਂ ਦੀ ਸਰਕਾਰ ਬਣਾ ਲਈ ਜਿਹੜੀ ਪੰਜ ਸਾਲ ਪੰਜਾਬ ਨੂੰ ਪਿੱਛੇ ਕਰਤਾ ਇਹਨਾਂ ਨੇ ਪਹਿਲਾਂ ਨਾਲੋਂ।
ਜਿਹੜੇ ਸਰ ਦੇਖਿਆ ਜਾਵੇ ਵਾਅਦੇ ਵੀ ਬੜੇ ਕੀਤੇ ਨੇ, ਕੋਈ ਆਮ ਪਬਲਿਕ ਨੂੰ ਪਤਾ, ਲੜਕੇ ਜਨਾਨੀਆਂ ਨੂੰ ਪਤਾ, ਹਜ਼ਾਰ ਰੁਪਏ ਦਾ ਵਾਅਦਾ, ਕੋਈ ਘਰ ਘਰ ਸਿੱਧਾ ਮਹੱਲੇ ਮਹੱਲੇ 'ਚ ਸਿੱਧਾ ਸੈਂਟਰ ਕਿਤੇ ਬਣਿਆ ਦੇਖਿਆ ਲੱਗਦਾ?
ਦੇਖੋ, ਰੋਜ਼ ਝੂਠ ਬੋਲਣ, ਮੈਂ ਸਮਝਦਾ ਜੇ ਝੂਠ ਬੋਲਣ ਵਾਲਿਆਂ ਦਾ ਕਿਤੇ ਮੁਕਾਬਲਾ ਕਰਾ ਲੈਣ ਤਾਂ ਇਹ ਆਪ ਵਾਲਿਆਂ ਨੂੰ ਗੋਲਡ ਮੈਡਲ ਮਿਲੇ। ਰੋਜ਼ ਇਹ ਝੂਠ ਬੋਲਦੇ ਨੇ, ਕਿਸੇ ਦਾ ਇੱਕ ਵਾਅਦਾ ਵੀ ਪੂਰਾ ਨਹੀਂ ਕੀਤਾ, ਨਾ ਕੋਈ ਕਰਨ ਦੀ ਉਮੀਦ ਹੈ।
ਹਰਪ੍ਰੀਤ ਰਿਪੂਗਿੱਲ, ਸਾਬਕਾ ਪ੍ਰਧਾਨ। ਮੈਂ ਜਿਵੇਂ ਕਿ ਤੁਸੀਂ ਆਹ ਦੇਖ ਹੀ ਸਕਦੇ ਹੋ, ਆਮ ਲੋਕਾਂ ਨੂੰ ਲੁੱਟਣਾ ਬੰਦ ਕਰੋ। ਜਿਹੜੀ ਸਾਡੀ ਭਗਵੰਤ ਮਾਨ ਆਪ ਸਰਕਾਰ ਹੈ, ਉਹਨੇ ਬਹੁਤ ਹੀ ਵਾਅਦੇ ਕੀਤੇ ਸੀ ਜਦੋਂ ਇਹ ਇੱਕ ਚੁਣਾਵ ਜਿੱਤ ਕੇ ਆਈ ਸੀ ਕਿ ਅਸੀਂ ਲੋਕਾਂ ਦੇ ਹਿੱਤਾਂ ਵਿੱਚ ਨਿਤਰਾਂਗੇ, ਪਰ ਇਹ ਸਰਕਾਰ ਬਿਲਕੁਲ ਹੀ ਜੁਮਲੇਬਾਜ਼ੀਆਂ ਦੀ ਸਰਕਾਰ ਹੈ। ਮੈਂ ਪੁੱਛਣਾ ਚਾਹਾਂਗੀ ਕਿ ਪਹਿਲਾਂ ਹੀ ਤੁਸੀਂ ਜਿਹੜੀਆਂ ਭੈਣਾਂ ਨੂੰ ਵਾਅਦੇ ਕੀਤੇ ਸੀ ਨੌਕਰੀਆਂ ਦੇਣ ਦੇ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੇ, ਅੱਜ ਤੱਕ ਉਹ ਵਾਅਦੇ ਤਾਂ ਪੂਰੇ ਨਹੀਂ ਹੋਏ, ਪਰ ਆ ਜਿਹੜਾ ਹੁਣ ਨਵਾਂ ਡੀਜ਼ਲ ਔਰ ਪੈਟਰੋਲ ਦੇ ਉੱਤੇ ਇਹਨਾਂ ਨੇ ਵੈਟ ਵਧਾ ਦਿੱਤਾ ਹੈ, ਇਹ ਆਮ ਲੋਕਾਂ ਦੀ ਜੇਬਾਂ ਦੇ ਵਿੱਚ ਹੀ ਫਰਕ ਪੈਣਾ ਹੈ, ਕਿਉਂਕਿ ਅਮੀਰਾਂ ਨੂੰ ਇਹਨਾਂ ਪੰਜ ਰੁਪਏ ਨਾਲ ਫਰਕ ਨਹੀਂ ਪੈਣਾ, ਪਰ ਜਿਨ੍ਹਾਂ ਦੇ ਘਰਾਂ ਵਿੱਚ ਰੋਟੀਆਂ ਨਹੀਂ ਪੱਕਦੀਆਂ, ਉਹਨਾਂ ਦੇ ਘਰਾਂ ਵਿੱਚ ਪੰਜ ਰੁਪਏ ਦਾ ਇਹ ਹੋਰ ਇਜ਼ਾਫਾ ਜੇ ਉਹ ਕਿਤੇ ਆਣ ਜਾਣ, ਤਾਂ ਮੈਨੂੰ ਲੱਗਦਾ ਹੈ ਕਿ ਇਹ ਤਾਂ ਬਹੁਤ ਵੱਡੀ ਮਾਰ ਪਈ ਹੈ ਆਮ ਆਦਮੀ ਪਾਰਟੀ ਜਿਹੜੇ ਲੋਕ ਨੇ। ਤੇ ਭਗਵੰਤ ਮਾਨ ਸਾਹਿਬ, ਕੁਝ ਸੋਚੋ ਇਹਨਾਂ ਬਾਰੇ।
ਅੱਜ ਜਿਹੜਾ ਸਾਡਾ ਜਿਹੜੀ ਆਮ ਆਦਮੀ ਪਾਰਟੀ ਨੇ ਕੱਲ੍ਹ ਵਿਧਾਨ ਸਭਾ ਪੈਟਰੋਲ ਡੀਜ਼ਲ ਦੇ ਪਚਾਨਵੇਂ ਪੈਸੇ, ਸੱਤਰ ਪੈਸੇ ਰੇਟ ਵਧਾ ਕੇ ਤੇ ਲੋਕਾਂ ਨੂੰ ਦੱਸ ਦਿੱਤਾ ਵੀ ਇਹ ਆਮ ਆਦਮੀ ਪਾਰਟੀ ਨਹੀਂ, ਸਰਕਾਰ ਨਹੀਂ, ਇੱਕ ਘਟੀਆ ਸਰਕਾਰ ਹੈ ਜੇ ਲੋਕਾਂ ਨਾਲ ਵਾਅਦੇ ਕਰਕੇ, ਲੋਕਾਂ ਨਾਲ ਝੂਠੇ ਵਾਅਦੇ ਕਰਕੇ ਕੀਤਾ। ਅਸੀਂ ਤਾਂ ਜਿਹੜਾ ਆਮ ਆਦਮੀ, ਗਰੀਬ ਆਦਮੀ, ਜਿਹੜਾ ਮੋਟਰਸਾਈਕਲ ਤੇ ਜਾਣ ਵਾਲਾ ਬੰਦਾ, ਉਹ ਸੋਚਦਾ ਵੀ ਤੇਲ ਦਾ ਰੇਟ ਹੋਰ ਘਟੇ, ਪਰ ਇਹ ਸਰਕਾਰ ਨੇ ਹੋਰ ਵਧਾਤੇ ਆ। ਆਪਣੇ ਖਰਚੇ ਵਧਾਈ, ਆਪਣੇ ਖਰਚੇ ਜਿਹੜੇ ਲੋਕਾਂ ਦੇ ਬੋਝ ਆਪਣੇ ਖਰਚਿਆਂ ਲੋਕਾਂ ਦੇ ਪਾਈ ਜਾਂਦੇ। ਸੱਤ ਸੌ ਕਰੋੜ ਰੁਪਏ ਦਾ ਜਿਹੜਾ ਐਜੂਟੈਂਸ ਦਾ ਬੋ- ਬੋਝ ਹੈ, ਕਾਂਗਰਸ ਸਰਕਾਰ ਵੇਲੇ ਸੱਤਰ ਹਜ਼ਾਰ ਕਰੋੜ ਦਾ ਹੁੰਦਾ ਸੀ, ਹੁਣ ਤੇ ਬੋਝ ਕਰਕੇ ਉਹਨੂੰ ਤਾਂ ਘਟਾ ਨਹੀਂ ਸਕਦਾ ਪਏ, ਲੋਕਾਂ ਦੇ ਬੋਝ ਨਵਾਂ ਵਧਾ ਰਿਹਾ। ਉਹ ਬਿ- ਬਿਜਲੀ ਦੇ ਤਿੰਨ ਰੁਪਏ ਯੂਨਿਟ ਰੇਟ ਵਧਾਤਾ। ਇਹ ਕਿੱਡਾ ਵੱਡਾ ਧੱਕਾ ਹੈ ਵੀ ਸੱਤ ਕਿਲੋਵਾਟ ਤੋਂ ਬਾਅਦ ਕੋਈ ਬੰਦੇ ਦਾ ਕਨੈਕਸ਼ਨ ਨਾਲ ਕੋਈ ਜੁਰਮ ਹੈ, ਉਹਨੂੰ ਤਿੰਨ ਰੁਪਏ ਰੇਟ ਵਧਾਤਾ, ਤਿੰਨ ਰੁਪਏ ਯੂਨਿਟ। ਇਹ ਬਹੁਤ ਵੱਡੀ ਧੱਕੇਸ਼ਾਹੀ ਹੈ। ਇਹ ਸਾਡਾ ਰੋਸ ਧਰਨਾ ਜਿਹੜਾ ਕਾਂਗਰਸ ਪਾਰਟੀ ਦਾ ਅੱਜ ਜ਼ਿਲ੍ਹੇ ਲੈਵਲ ਤੇ ਹੈ, ਫਿਰ ਅਸੀਂ ਬਲਾਕ ਲੈਵਲ ਤੇ, ਡਾਂਸ ਵਾਰਡ ਲੈਵਲ, ਹਰ ਲੈਵਲ ਤੇ ਜਾਵਾਂਗੇ ਜਦ ਤੱਕ ਇਹ ਰੇਟ ਵਾਪਸ ਨਹੀਂ ਲੈਂਦੇ। ਅਸੀਂ ਇਹਨਾਂ ਦੀ ਨਾ ਕਿ
ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਨਿਰਦੇਸ਼ਾਂ ਨਾਲ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਬਲਾਕ ਪ੍ਰਧਾਨਾਂ ਵੱਲੋਂ ਇਹ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਥੋੜੀ ਦੇਰ ਵਿੱਚ ਆਪਾਂ ਡੀਸੀ ਨੂੰ ਵੀ ਮੈਮੋਰੰਡਮ ਦੇਣ ਜਾ ਰਹੇ ਆ। ਹੁਣ ਇਹ ਅਸੀਂ ਸਾਰਾ ਜ਼ਿਲ੍ਹਾ ਕਾਂਗਰਸ ਵੱਲੋਂ ਪੰਜਾਬ ਕਾਂਗਰਸ ਦਾ ਪੁਤਲਾ ਸਾੜਿਆ। ਇਹ ਤਾਂ ਸਾੜਿਆ ਕਿ ਢਾਈ ਸਾਲ ਹੋ ਗਏ ਸਰਕਾਰ ਬਣੇ, ਅੱਜ ਤਾਂ ਭਗਵੰਤ ਮਾਨ ਜੀ ਨੇ ਅੱਤ ਕਰਤੀ, ਬਿਜਲੀ ਦੇ, ਪੈਟਰੋਲ ਦੇ ਤੇ ਸੱਤ ਸੱਤ ਰੁਪਈਏ ਡੀਜ਼ਲ ਤੇ ਪੈਟਰੋਲ ਦੀਆਂ ਦਰਾਂ ਦੇ ਵਿੱਚ ਇਹਨਾਂ ਨੇ ਵਧਾਤੀਆਂ। ਇਹ ਗਰੀਬਾਂ ਦੇ ਨਾਲ ਸਰੇਆਮ ਧੱਕਾ ਹੈ, ਕਿਉਂਕਿ ਇੱਕ ਪਾਸੇ ਤਾਂ ਲਾਅ ਐਂਡ ਆਰਡਰ ਬਿਲਕੁਲ ਖਤਮ ਹੈ, ਮਹਿੰਗਾਈ ਚਰਮ ਸੀਮਾ ਤੇ, ਹੁਣ ਕਹਿੰਦੇ ਸੀ ਬਿਜਲੀ ਬਿਜਲੀ ਉਹਨਾਂ ਦੀਆਂ ਵੀ ਦਰਾਂ ਵਧਾਤੀਆਂ। ਉਹਦੇ ਵਿਰੋਧ ਦੇ ਵਿੱਚ ਪੰਜਾਬ ਕਾਂਗਰਸ ਸ਼ੁਰੂ ਤੋਂ ਪੰਜਾਬ ਦੀ ਲੋਕ ਮਾਰੂ ਨੀਤੀਆਂ ਦਾ ਵਿਰੋਧ ਕਰਦੀ ਆ ਰਹੀ ਹੈ, ਕਰਦੀ ਰਹੇਗੀ। ਪੰਜਾਬ ਦੀ ਜਨਤਾ ਹੁਣ ਜਾਣ ਚੁੱਕੀ ਹੈ ਕਿ ਭਗਵੰਤ ਮਾਨ ਸਰਕਾਰ ਨੇ ਜੋ ਕਿਹਾ ਸੀ ਉਹਦੇ ਉਲਟ ਕਰਕੇ ਦਿਖਾਇਆ। ਹੁਣ ਉਹਨਾਂ ਨੂੰ ਮੂੰਹ ਲਾਣਾ ਬਿਲਕੁਲ ਬੰਦ ਕਰ ਚੁੱਕੀ ਹੈ।
ਦੇਖਿਆ ਜਾਵੇ ਪ੍ਰਧਾਨ ਜੀ, ਇਹ ਜਿਹੜੇ ਬੋਰਡ ਲਾਏ ਨੇ, ਬਿੱਲ ਫ੍ਰੀ ਆ, ਸਰਵਿਸ ਫ੍ਰੀ ਆ, ਕਿੱਥੋਂ ਜੇ ਦੇਖਿਆ ਜਾਵੇ ਲੋਕ ਇੰਨੇ ਪਰੇਸ਼ਾਨ ਹੋਏ ਨੇ, ਲੋਕਾਂ ਦੇ ਮੀਟਰ ਨਹੀਂ ਲੱਗ ਰਹੇ।
ਢਾਈ ਸਾਲਾਂ 'ਚ ਲੋਕਾਂ ਨੇ ਜਿਹੜੀਆਂ ਬਾਨਵੇਂ ਸੀਟਾਂ ਹਜ਼ਾਰ ਰੁਪਏ ਦੀ ਆੜ ਦੇ ਵਿੱਚ ਵੋਟਾਂ ਪਾਈਆਂ ਸੀ, ਹੁਣ ਉਹ ਰੋ ਰਹੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣੇ ਦੀਆਂ ਸਾਰੀਆਂ ਵਿਧਾਨ ਸਭਾ ਸੀਟਾਂ ਤੋਂ ਆਮ ਪਾਰਟੀ ਆ ਰਹੀ ਹੈ। ਪੰਜਾਬ ਇਹ ਬੁਰੀ ਤਰ੍ਹਾਂ ਆ ਰਹੀ ਹੈ। ਕਿਉਂ ਆ ਰਹੀ ਹੈ? ਹੁਣ ਵੀ ਪੰਚਾਇਤੀ ਚੋਣਾਂ ਬਿਨਾਂ ਨਿਸ਼ਾਨ ਤੋਂ ਕਰਾਈਆਂ ਜਾ ਰਹੀਆਂ, ਕਿਉਂਕਿ ਭਗਵੰਤ ਮਾਨ ਜੀ ਨੂੰ ਪਤਾ ਮੇਰੀ ਉਲਟੀ ਗਿਣਤੀ ਉਹ ਦਿਨਾਂ ਤੋਂ ਚਾਲੂ ਹੋਈ ਹੈ ਜਦੋਂ ਔਰਤਾਂ ਦੀ ਬਦਦੁਆਵਾਂ ਲਈਆਂ। ਹੁਣ ਤਾਂ ਇਹ ਸਰਕਾਰ ਚਲਦੀ ਬਣੇਗੀ। ਦੇਖੋ, ਸਰੇਆਮ ਵਪਾਰੀ ਚੱਕੇ ਜਾ ਰਹੇ ਆ। ਇਹ ਦੇਖੋ, ਇੱਕ ਬੇਕਰੀ ਮਾਲਕ ਨੂੰ ਇੱਕ ਪੱਲੋ ਆ ਕੇ ਉਹਦੀ ਦੁਕਾਨ ਤੇ ਫਾਇਰ ਕੀਤਾ ਜਾ ਰਿਹਾ, ਫਾਇਰ ਨਹੀਂ ਚੱਲਦਾ, ਪੌਣੇ ਘੰਟੇ ਬਾਅਦ ਫੇਰ ਫਾਇਰ ਕੀਤਾ ਜਾ ਰਿਹਾ। ਜਿਹੜੇ ਗੈਂਗਸਟਰਾਂ ਦਾ ਐਨਕਾਊਂਟਰ ਕਹਿੰਦੇ ਆ, ਇਹਨਾਂ ਦੇ ਹੀ ਪਾਲੇ ਹੋਏ ਬੰਦੇ ਨੇ। ਆਪ ਹੀ ਪ੍ਰਸ਼ਾਸਨ ਨੂੰ ਕਹਿ ਰਹੇ, ਲੋਕੀ ਆਪਣੇ ਆਪ ਨੂੰ ਠੱਗੇ ਮਹਿਸੂਸ ਹੋ ਰਿਹਾ। ਤੁਸੀਂ ਮੋਬਾਈਲ ਲੈ ਕੇ ਚੱਲੋ, ਦੋ ਮਿੰਟ ਚੈਨ ਸਨੈਚਿੰਗ ਮੋਬਾਈਲ ਇਹ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਇਹਨਾਂ ਦਾ ਪ੍ਰਸ਼ਾਸਨ ਇਹਨਾਂ ਦੇ ਹੱਥੋਂ ਜਾ ਚੁੱਕਾ ਹੈ। ਕਮਿਸ਼ਨਰ, ਡੀਸੀ ਕੋਈ ਵੀ ਇਹਨਾਂ ਦਾ ਕਹਿਣਾ ਨਹੀਂ ਮੰਨ ਰਿਹਾ। ਕਿਉਂ ਨਹੀਂ ਮੰਨ ਰਿਹਾ? ਕਿਉਂਕਿ ਆਪ ਐਮਐਲਏ ਮੰਤਰੀ ਭ੍ਰਿਸ਼ਟਾਚਾਰੀ ਨੇ। ਭ੍ਰਿਸ਼ਟਾਚਾਰੀ ਦੀ ਕਿਉਂ ਸੁਣਵਾਈ ਹੋਏਗੀ?
ਤਾਂ ਐਮਐਲਏ ਸਾਹਿਬ ਨੇ ਧਰਨਾ ਦਿੱਤਾ
ਅਸੀਂ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਧਰਨਾ ਦਿੱਤਾ ਗਿਆ ਹੈ, ਪੰਜਾਬ ਸਰਕਾਰ ਦੀ ਲੁੱਟਮਾਰ ਨੀਤੀ ਦੇ ਖਿਲਾਫ ਜਿਹੜਾ ਧਰਨਾ ਦਿੱਤਾ ਗਿਆ ਹੈ, ਇਹਨਾਂ ਦੀ ਨੀਤੀਆਂ ਦੇ ਖਿਲਾਫ ਜਿਹੜਾ ਧਰਨਾ ਦਿੱਤਾ ਹੈ, ਅੱਜ ਸਾਰੇ ਇਕੱਠੇ ਹੋ ਕੇ ਜਨਤਾ ਦੀ ਆਵਾਜ਼ ਚੱਕਣ ਕਰਕੇ ਅੱਜ ਇੱਥੇ ਇਕੱਠੇ ਹੋਏ ਆ ਸਾਰੇ। ਜਿਹੜੀ ਦਾਮ ਵਧਾਏ ਗਏ ਹੈ ਹਰ ਚੀਜ਼ ਦੇ, ਲੁੱਟਮਾਰ ਕੀਤੀ ਗਈ ਹੈ ਭਗਵੰਤ ਮਾਨ ਜੀ ਵੱਲੋਂ, ਉਹਦੇ
ਆਮ ਪਾਰਟੀ ਨੇ ਦੇਖਿਆ ਕਿੰਨੇ ਵਾਅਦੇ ਕੀਤੇ ਨੇ, ਪਰ ਵਾਅਦੇ ਪੂਰੇ ਨਹੀਂ ਹੋਏ।
ਦੇਖੋ, ਆਮ ਆਦਮੀ ਪਾਰਟੀ ਦੇ ਬਾਰੇ ਜੇ ਅੱਜ ਗੱਲ ਕਰੀਏ ਤੇ ਇੱਕ ਲਿਸਟ ਬਣਾਉਣੀ ਪੈਣੀ ਹੈ, ਬੜੀ ਲੰਬੀ ਲਿਸਟ ਬਣੇਗੀ। ਸਭ ਤੋਂ ਪਹਿਲੇ ਲਾਅ ਐਂਡ ਆਰਡਰ the list ਬਣੇਗੀ। ਲਾਅ ਐਂਡ ਆਰਡਰ the list, ਇੰਨਾ ਹਾਲਾਤ ਖਰਾਬ ਹੈ ਕਿ ਲੋਕਾਂ ਦਾ ਸਾਹ ਲੈਣਾ ਮੁਸ਼ਕਿਲ ਹੈ। ਵਪਾਰੀਆਂ ਦੇ ਲੁੱਟਮਾਰ, ਬੱਚਿਆਂ ਦੇ ਗਲਤ ਕੰਮ, ਹਰ ਚੀਜ਼ ਇਹ ਸਰਕਾਰ ਵੇਲੇ ਹੋ ਰਹੇ ਹੈ। ਲਾਅ ਐਂਡ ਆਰਡਰ ਤੇ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈ। ਸਭ ਤੋਂ ਵੱਡੀ ਜਿਹੜੀ ਹੈ ਛੱਲ ਝੂਠ ਦੀ ਸਰਕਾਰ ਬਣ ਕੇ ਆਏ ਸੀ, ਹਜ਼ਾਰ ਰੁਪਏ ਦੇ ਵਾਅਦੇ ਝੂਠੇ ਕਰਕੇ, ਉਹ ਵੀ ਉਹਨਾਂ ਕੋਲ ਪੂਰੇ ਨਹੀਂ ਹੋਏ।